ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਅੱਜ ਦੀ ਵੀਡੀਓ ਬੜੇ ਹੀ ਧਿਆਨ ਦੇ ਨਾਲ ਸੁਣਨ ਵਾਲੀ ਹੈ। ਸਿਰਫ ਦੋ ਦਿਨਾਂ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚੋਂ ਸਾਰੀਆਂ ਬਿਮਾਰੀਆਂ, ਰੋਗ ਦੂਰ ਹੋ ਜਾਣਗੇ ਅਤੇ ਤੁਸੀਂ ਪਹਿਲਾਂ ਵਾਂਗ ਊਰਜਾਵਾਨ, ਤਾਕਤਵਰ ਮਹਿਸੂਸ ਕਰੋਗੇ। ਇੱਕ ਵਾਰ ਇੱਕ ਮਹਾਤਮਾ, ਉਹਨਾਂ ਦੇ ਚੇਲਿਆਂ ਨੇ ਕਿਹਾ ਕਿ ਮਹਾਤਮਾ, ਅਸੀਂ ਨਹੀਂ ਜਾਣਦੇ, ਪਰ ਤੁਸੀਂ ਸਾਨੂੰ ਇਹ ਦੱਸੋ ਕਿ ਅਸੀਂ ਲੰਮੇ ਸਮੇਂ ਤੱਕ ਸਿਹਤਮੰਦ ਕਿਵੇਂ ਰਹਿ ਸਕਦੇ ਹਾਂ। ਮਹਾਤਮਾ, ਅਸੀਂ ਨਹੀਂ ਜਾਣਦੇ, ਪਰ ਤੁਸੀਂ ਸਾਨੂੰ ਇਸ ਬਾਰੇ ਵਿਸਥਾਰ ਦੇ ਨਾਲ ਦੱਸੋ। ਤਾਂ ਮਹਾਤਮਾ ਨੇ ਕਿਹਾ ਕਿ ਇੱਕ ਛੋਟਾ ਜਿਹਾ ਨਿਯਮ ਹੈ ਜੋ ਸਾਨੂੰ ਕਈ ਬਿਮਾਰੀਆਂ ਤੋਂ ਦੂਰ ਰੱਖਦਾ ਹੈ। ਅਸੀਂ ਰਹਿ ਸਕਦੇ ਹਾਂ ਲੰਮੇ ਸਮੇਂ ਲਈ ਜਵਾਨ। ਜੋ ਕੋਈ ਵੀ ਇਸ ਨਿਯਮ ਦੀ ਪਾਲਣਾ ਕਰਦਾ ਹੈ, ਉਹ ਬੁਢਾਪੇ ਦੇ ਵਿੱਚ ਉਸਦੇ ਚਿਹਰੇ 'ਤੇ ਜਵਾਨ ਦਿਸਦਾ ਹੈ, ਸੁੰਦਰਤਾ ਹੈ, ਉਸਦੀ ਚਮੜੀ ਦੇ ਵਿੱਚ ਚਮਕ ਆਉਂਦੀ ਹੈ, ਉਹ ਹਰ ਸਮੇਂ ਊਰਜਾ ਨਾਲ ਭਰਿਆ ਰਹਿੰਦਾ ਹੈ। ਅਤੇ ਜੋ ਵਿਅਕਤੀ ਇਸ ਨਿਯਮ ਦੀ ਪਾਲਣਾ ਨਹੀਂ ਕਰਦਾ, ਉਹ ਜਵਾਨੀ ਵਿੱਚ ਬੁੱਢਾ ਦਿਸਣ ਲੱਗ ਪੈਂਦਾ ਹੈ। ਉਸਦੇ ਵਾਲ ਸਲੇਟੀ ਹੋ ਜਾਂਦੇ ਹਨ, ਉਸਦੇ ਚਿਹਰੇ 'ਤੇ ਝੁਰੜੀਆਂ ਪੈ ਜਾਂਦੀਆਂ ਹਨ, ਉਹ ਹਮੇਸ਼ਾ ਥਕਾਵਟ ਮਹਿਸੂਸ ਕਰਦਾ ਹੈ। ਇਸ ਲਈ ਅੱਜ ਮੈਂ ਤੁਹਾਨੂੰ ਇੱਕ ਨਿਯਮ ਦੱਸਣ ਜਾ ਰਿਹਾ ਹਾਂ। ਤੁਹਾਨੂੰ ਇਸ ਨੂੰ ਬਹੁਤ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ, ਕਿਉਂਕਿ ਇਹ ਇੱਕ ਛੋਟਾ ਜਿਹਾ ਨਿਯਮ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਤਦ ਇੱਕ ਚੇਲੇ ਨੇ ਕਿਹਾ, ਮਹਾਤਮਾ, ਕੀ ਇਹ ਨਿਯਮ ਸਧਾਰਨ ਹੈ? ਕੀ ਅਸੀਂ ਸਾਰੇ ਇਸ ਨੂੰ ਆਸਾਨੀ ਨਾਲ ਅਪਣਾ ਸਕਦੇ ਹਾਂ? ਚੇਲੇ ਦੀ ਗੱਲ ਸੁਣ ਕੇ ਮਹਾਤਮਾ ਨੇ ਮੁਸਕਰਾ ਕੇ ਕਿਹਾ, ਹਾਂ, ਇਹ ਨਿਯਮ ਬਹੁਤ ਹੀ ਸਰਲ ਹੈ ਅਤੇ ਹਰ ਵਿਅਕਤੀ ਇਸ ਨੂੰ ਕਰ ਸਕਦਾ ਹੈ। ਹੋ ਸਕਦਾ ਹੈ ਕਿ ਤੁਸੀਂ ਇਸ ਨਿਯਮ ਨੂੰ ਅਪਣਾ ਸਕਦੇ ਹੋ। ਇਹ ਬਹੁਤ ਹੀ ਆਸਾਨ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਦਾ ਪਾਲਣ ਕਿਵੇਂ ਕਰਨਾ ਹੈ। ਤਦ ਹੀ ਚੇਲੇ ਨੇ ਕਿਹਾ, ਮਹਾਤਮਾ, ਪਰ ਉਹ ਨਿਯਮ ਕੀ ਹੈ? ਤਾਂ ਮਹਾਤਮਾ ਨੇ ਦੱਸਿਆ ਕਿ ਇਹ ਇੱਕ ਨਿਯਮ ਹੈ, ਸਾਨੂੰ ਭੁੱਖੇ ਸੌਣਾ ਚਾਹੀਦਾ ਹੈ। ਮਹਾਤਮਾ ਦੀ ਗੱਲ ਸੁਣ ਕੇ ਚੇਲਾ ਡਰ ਗਿਆ ਤੇ ਮਹਾਤਮਾ ਨੂੰ ਕਿਹਾ ਕਿ ਮਹਾਤਮਾ, ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਭੁੱਖੇ ਸੌਣਾ? ਮੈਂ ਇਸ ਨਿਯਮ ਦੀ ਪਾਲਣਾ ਨਹੀਂ ਕਰ ਸਕਾਂਗਾ, ਕਿਉਂਕਿ ਮੈਂ ਭੁੱਖਾ ਨਹੀਂ ਸੌਂ ਸਕਦਾ। ਚੇਲੇ ਦੀ ਗੱਲ ਸੁਣ ਕੇ ਮਹਾਤਮਾ ਫਿਰ ਮੁਸਕਰਾਏ ਤੇ ਕਿਹਾ, ਪਹਿਲਾਂ ਤੁਸੀਂ ਮੇਰੀ ਗੱਲ ਨੂੰ ਪੂਰੀ ਤਰ੍ਹਾਂ ਸੁਣੋ। ਤੁਸੀਂ ਇਸ ਸਾਰੇ ਨਿਯਮ ਨੂੰ ਸਮਝਦੇ ਹੋ। ਮੈਂ ਤੁਹਾਨੂੰ ਇਹ ਦੱਸ ਰਿਹਾ ਹਾਂ ਕਿ ਤੁਸੀਂ ਸਵੇਰੇ ਖਾਣਾ ਖਾਓ ਅਤੇ ਫਿਰ ਖਾਣਾ ਨਾ ਖਾਓ ਅਤੇ ਰਾਤ ਨੂੰ ਭੁੱਖੇ ਸੌਂ ਜਾਓ। ਫਿਰ ਮਹਾਤਮਾ ਨੇ ਸਾਰੇ ਚੇਲਿਆਂ ਨੂੰ ਕਿਹਾ, ਹੁਣ ਤੁਸੀਂ ਸਾਰੀ ਮੇਰੀ ਗੱਲ ਧਿਆਨ ਦੇ ਨਾਲ ਸੁਣੋ। ਅਤੇ ਫਿਰ ਮਹਾਤਮਾ ਨੇ ਉਹਨਾਂ ਨੂੰ ਤਬਦੀਲੀਆਂ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ। ਜੋ ਅੱਜ ਦਾ ਨਿਯਮ ਹੈ, ਉਹ ਬਹੁਤ ਜ਼ਰੂਰੀ ਹੈ। ਇਹ ਤੁਹਾਨੂੰ ਬਹੁਤ ਸਾਰੇ ਲਾਭ ਦੇਵੇਗਾ। ਇਹ ਨਿਯਮ ਕੋਈ ਔਖਾ ਨਿਯਮ ਨਹੀਂ ਹੈ। ਤੁਸੀਂ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ। ਇਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਸਾਡੇ ਸਰੀਰ ਵਿੱਚ ਇੱਕ ਜੀਵਨ ਸ਼ਕਤੀ ਹੈ ਜੋ ਸਾਡੇ ਸਰੀਰ ਕਾਰਜ ਕਰਦੀ ਹੈ। ਜਿਵੇਂ ਕਿ ਜਦੋਂ ਅਸੀਂ ਭੋਜਨ ਖਾਂਦੇ ਹਾਂ, ਉਹ ਜੀਵਨ ਸ਼ਕਤੀ ਸਾਡੇ ਭੋਜਨ ਨੂੰ ਹਜ਼ਮ ਕਰਨ ਵਿੱਚ ਮਦਦ ਕਰਦੀ ਹੈ।
ਜੇਕਰ ਅਸੀਂ ਕੋਈ ਮਾਨਸਿਕ ਕੰਮ ਕਰ ਰਹੇ ਹਾਂ ਤਾਂ ਉਸ ਸਮੇਂ ਉਸ ਵਿੱਚ ਸ਼ਾਮਲ ਹੋ ਜਾਂਦਾ ਹੈ। ਉਸ ਦਿਮਾਗ ਦੇ ਕੰਮ ਨੂੰ ਸਹੀ ਢੰਗ ਨਾਲ ਚਲਾਉਣ ਲਈ ਜੀਵਨ ਸ਼ਕਤੀ ਦੀ ਵਰਤੋਂ ਹੁੰਦੀ ਹੈ। ਜਦੋਂ ਅਸੀਂ ਦੌੜਦੇ ਹਾਂ, ਸਾਡੀ ਜੀਵਨ ਸ਼ਕਤੀ ਦੌੜਦੇ ਹੋਏ ਵੀ ਕੰਮ ਕਰਦੀ ਹੈ। ਉਹ ਜੀਵਨ ਸ਼ਕਤੀ ਸਾਡੇ ਸਰੀਰ ਦਾ ਹਰ ਕੰਮ ਕਰਦੀ ਹੈ। ਪਰ ਇੱਥੇ ਇੱਕ ਸਮੱਸਿਆ ਹੈ। ਸਮਝਣ ਵਾਲੀ ਗੱਲ ਇਹ ਹੈ ਕਿ ਜੀਵਨ ਸ਼ਕਤੀ ਇੱਕ ਸਮੇਂ ਵਿੱਚ ਇੱਕ ਹੀ ਕੰਮ ਕਰ ਸਕਦੀ ਹੈ। ਇਹ ਸੰਭਵ ਹੈ ਕਿ ਜੇਕਰ ਤੁਸੀਂ ਭੋਜਨ ਖਾਂਦੇ ਹੋ ਅਤੇ ਭੋਜਨ ਖਾਣ ਤੋਂ ਤੁਰੰਤ ਬਾਅਦ ਜੇਕਰ ਤੁਸੀਂ ਕੁਝ ਡੂੰਘੀ ਸੋਚ ਵਿੱਚ ਉਲਝੇ ਹੋਏ ਹੋ ਤਾਂ ਇਹ ਤੁਹਾਡੀ ਪਾਚਨ ਪ੍ਰਣਾਲੀ ਨੂੰ ਪ੍ਰਭਾਵਿਤ ਕਰੇਗਾ। ਤੁਸੀਂ ਡੂੰਘੇ ਵਿਚਾਰਾਂ ਵਿੱਚ ਡੁੱਬ ਗਏ ਅਤੇ ਪ੍ਰਾਣ ਸ਼ਕਤੀ ਨੂੰ ਇੱਕ ਨਵਾਂ ਕੰਮ ਮਿਲਿਆ। ਜੇਕਰ ਤੁਸੀਂ ਖਾਣਾ ਖਾਣ ਤੋਂ ਬਾਅਦ ਕੋਈ ਸਰੀਰਕ ਮਿਹਨਤ ਕਰਨੀ ਸ਼ੁਰੂ ਕਰ ਦਿੰਦੇ ਹੋ ਜਾਂ ਤੇਜ਼ ਤੁਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਇਹ ਵੀ ਸਹੀ ਨਹੀਂ ਹੈ, ਕਿਉਂਕਿ ਪ੍ਰਾਣ ਸ਼ਕਤੀ ਜੋ ਕਿ ਪੂਰੀ ਤਰ੍ਹਾਂ ਪਾਚਨ ਕਿਰਿਆ 'ਤੇ ਖਰਚ ਹੁੰਦੀ ਸੀ, ਹੁਣ ਤੁਹਾਡੇ ਤੇਜ਼ ਚੱਲਣ 'ਤੇ ਖਰਚ ਹੋ ਰਹੀ ਹੈ। ਇਸ ਲਈ ਤੁਹਾਨੂੰ ਖਾਣ ਤੋਂ ਬਾਅਦ ਬਹੁਤ ਤੇਜ਼ ਨਾ ਚੱਲੋ, ਨਹੀਂ ਤਾਂ ਤੁਹਾਡੀ ਜੀਵਨ ਸ਼ਕਤੀ ਤੁਹਾਡੀ ਤੇਜ਼ ਸੈਰ ਵੱਲ ਆਕਰਸ਼ਿਤ ਹੋ ਜਾਵੇਗੀ। ਇਸ ਲਈ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਹੌਲੀ-ਹੌਲੀ ਤੁਰਨਾ ਪਵੇਗਾ। ਇਸ ਤੋਂ ਬਾਅਦ ਮਹਾਤਮਾ ਨੇ ਉਹਨਾਂ ਚੇਲਿਆਂ ਨੂੰ ਕਿਹਾ ਕਿ ਤੁਸੀਂ ਸਮਝ ਗਏ ਹੋਵੋਗੇ ਕਿ ਜੀਵਨ ਸ਼ਕਤੀ ਇੱਕ ਸਮੇਂ ਵਿੱਚ ਇੱਕ ਹੀ ਕੰਮ ਕਰ ਸਕਦੀ ਹੈ। ਪਰ ਜਦੋਂ ਤੁਸੀਂ ਰਾਤ ਨੂੰ ਦੇਰ ਨਾਲ ਖਾਂਦੇ ਹੋ, ਜੇਕਰ ਤੁਸੀਂ ਭੋਜਨ ਦੇਰ ਨਾਲ ਖਾਂਦੇ ਹੋ ਤਾਂ ਤੁਹਾਨੂੰ ਪਤਾ ਹੈ ਕਿ ਕੀ ਹੁੰਦਾ ਹੈ। ਸਾਡੇ ਸਰੀਰ 'ਤੇ ਇਸ ਦੇ ਤਿੰਨ ਪ੍ਰਭਾਵ ਹੁੰਦੇ ਹਨ। ਹੁਣ ਤੁਹਾਨੂੰ ਸਾਰਿਆਂ ਨੂੰ ਇਹਨਾਂ ਤਿੰਨ ਪ੍ਰਭਾਵਾਂ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ। ਇਸ ਦਾ ਸਾਡੇ ਸਰੀਰ 'ਤੇ ਸਭ ਤੋਂ ਪਹਿਲਾਂ ਪ੍ਰਭਾਵ ਇਹ ਹੈ ਕਿ ਤੁਹਾਡੀ ਗੈਸਟ੍ਰਿਕ ਅੱਗ ਸੂਰਜ ਦੇ ਪ੍ਰਭਾਵ ਕਾਰਨ ਹੁੰਦੀ ਹੈ। ਇਹ ਇਕੱਠੇ ਕੰਮ ਕਰਦੀ ਹੈ, ਯਾਨੀ ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ, ਉਵੇਂ ਹੀ ਤੁਹਾਡੀ ਪਾਚਨ ਕਿਰਿਆ ਵੀ ਵਧਣ ਲੱਗਦੀ ਹੈ। ਦੁਪਹਿਰ ਨੂੰ ਵੱਧਦੀ ਹੈ, ਸ਼ਾਮ ਨੂੰ ਥੋੜ੍ਹੀ ਹੌਲੀ ਹੋ ਜਾਂਦੀ ਹੈ। ਇਸ ਲਈ ਸ਼ਾਮ ਨੂੰ ਹਲਕਾ ਭੋਜਨ ਖਾਣਾ ਠੀਕ ਰਹਿੰਦਾ ਹੈ ਅਤੇ ਤੁਸੀਂ ਵੀ ਜੋ ਕਿ ਧਿਆਨ ਵਿੱਚ ਰੱਖਣ ਲਈ ਹੈ, ਸੂਰਜ ਡੁੱਬਣ ਤੋਂ ਪਹਿਲਾਂ ਖਾਣਾ। ਜੇਕਰ ਸੂਰਜ ਢਲਦਾ ਹੈ ਤਾਂ ਤੁਹਾਡੇ ਪੇਟ ਦੀ ਅੱਗ ਪੂਰੀ ਤਰ੍ਹਾਂ ਘੱਟ ਹੋ ਜਾਣੀ ਚਾਹੀਦੀ ਹੈ। ਜਦੋਂ ਤੁਸੀਂ ਭੋਜਨ ਖਾਂਦੇ ਹੋ ਤਾਂ ਉਹ ਭੋਜਨ ਠੀਕ ਤਰ੍ਹਾਂ ਹਜ਼ਮ ਨਹੀਂ ਹੁੰਦਾ। ਤੀਜਾ ਪ੍ਰਭਾਵ ਜੋ ਸਾਡੇ ਸਰੀਰ 'ਤੇ ਪੈਂਦਾ ਹੈ ਉਹ ਇਹ ਹੈ ਕਿ ਜਦੋਂ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂ ਜਾਂਦੇ ਹੋ ਤਾਂ ਤੁਹਾਡਾ ਦਿਮਾਗ ਕਹਿੰਦਾ ਹੈ ਕਿ ਮੈਨੂੰ ਨੀਂਦ ਦੀ ਜ਼ਰੂਰਤ ਹੈ ਅਤੇ ਤੁਹਾਡਾ ਸਰੀਰ ਵੀ ਕਹਿੰਦਾ ਹੈ ਕਿ ਮੈਨੂੰ ਨੀਂਦ ਦੀ ਜ਼ਰੂਰਤ ਹੈ। ਪਰ ਤੁਹਾਡਾ ਪਾਚਨ ਤੰਤਰ ਕੀ ਕਹਿੰਦਾ ਹੈ ਕਿ ਮੈਂ ਇਸ ਸਮੇਂ ਕਿਰਿਆਸ਼ੀਲ ਹਾਂ, ਤੁਸੀਂ ਮੈਨੂੰ ਕੰਮ ਦਿੱਤਾ ਹੈ, ਹੁਣ ਮੈਂ ਇਹ ਕੰਮ ਕਰਨਾ ਹੈ, ਇਸ ਲਈ ਤੁਸੀਂ ਵੀ ਜਾਗਦੇ ਰਹੋਗੇ ਤਾਂ ਹੀ ਮੈਂ ਆਪਣਾ ਕੰਮ ਸਹੀ ਢੰਗ ਨਾਲ ਕਰ ਸਕਾਂਗਾ।
ਦੋ ਵਿਰੋਧੀ ਸਥਿਤੀਆਂ ਪੈਦਾ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਦਿਮਾਗ ਦੇ ਪਾਸਿਓਂ ਸੌਂ ਜਾਓ ਅਤੇ ਪੇਟ ਦੇ ਪਾਸੋਂ ਜਾਗਦੇ ਜਾਓ। ਅਜਿਹੀ ਸਥਿਤੀ 'ਚ ਨੀਂਦ ਡੂੰਘੀ ਨਹੀਂ ਹੁੰਦੀ ਅਤੇ ਡੂੰਘੀ ਨੀਂਦ ਨਾ ਆਉਣ ਨਾਲ ਸਰੀਰ ਨੂੰ ਆਰਾਮ ਨਹੀਂ ਮਿਲਦਾ। ਤੁਸੀਂ ਸੱਤ ਘੰਟੇ ਜਾਂ ਤਿੰਨ ਘੰਟੇ ਸੌਂਦੇ ਹੋ, ਪਰ ਤੁਹਾਨੂੰ ਸਵੇਰੇ ਉੱਠਣ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਤੁਸੀਂ ਦਿਨ ਭਰ ਊਰਜਾਵਾਨ ਮਹਿਸੂਸ ਨਹੀਂ ਕਰਦੇ। ਅਤੇ ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਜੀਵਨ ਸ਼ਕਤੀ ਰਾਤ ਭਰ ਸਰੀਰ ਨੂੰ ਠੀਕ ਤਰ੍ਹਾਂ ਕੰਮ ਨਹੀਂ ਕਰ ਪਾਉਂਦੀ ਅਤੇ ਤੁਹਾਡੀ ਜ਼ਿੰਦਗੀ ਬਲ ਪੂਰੀ ਤਰ੍ਹਾਂ ਕੇਂਦਰਿਤ ਨਹੀਂ ਰਹਿੰਦਾ। ਪਾਚਨ ਪ੍ਰਣਾਲੀ 'ਤੇ ਇਸ ਨੇ ਸਾਰੀ ਰਾਤ ਭੋਜਨ ਨੂੰ ਹਜ਼ਮ ਕਰਨ ਵਿੱਚ ਬਿਤਾਈ ਅਤੇ ਫਿਰ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਜਾਗਦੇ ਹੋ ਜਾਂ ਕੁਝ ਖਾਂਦੇ ਹੋ, ਇਸ ਲਈ ਅਸੀਂ ਵਾਰ-ਵਾਰ ਖਾਂਦੇ ਹਾਂ, ਸਾਡੇ ਜੀਵਨ ਸ਼ਕਤੀ ਪੂਰੀ ਤਰ੍ਹਾਂ ਪਾਚਨ 'ਤੇ ਕੇਂਦਰਿਤ ਰਹਿੰਦੀ ਹੈ ਅਤੇ ਸਰੀਰ ਦੇ ਹੋਰ ਕਾਰਜ ਹੌਲੀ ਹੋ ਜਾਂਦੇ ਹਨ ਜੋ ਸਰੀਰ ਲਈ ਬਹੁਤ ਜ਼ਰੂਰੀ ਸਨ। ਸੂਰਜ ਡੁੱਬਣ ਤੋਂ ਬਾਅਦ ਖਾਣਾ ਖਾਣ 'ਤੇ ਸਾਡੇ ਸਰੀਰ 'ਤੇ ਪੈਣ ਵਾਲੇ ਇਹ ਤਿੰਨ ਪ੍ਰਭਾਵ ਸਨ ਅਤੇ ਜੇਕਰ ਤੁਸੀਂ ਭਾਰੀ ਭੋਜਨ ਖਾਂਦੇ ਹੋ ਤਾਂ ਤੁਹਾਡੀ ਪਾਚਨ ਪ੍ਰਣਾਲੀ ਪੂਰੀ ਤਰ੍ਹਾਂ ਖਰਾਬ ਹੋ ਜਾਂਦੀ ਹੈ। ਇਹ ਚੱਲੀ ਜਾਂਦੀ ਹੈ ਅਤੇ ਫਿਰ ਤੁਸੀਂ ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਸੀਂ ਕਈ ਤਰੀਕੇ ਅਪਣਾਉਂਦੇ ਹੋ, ਫਿਰ ਇਹ ਠੀਕ ਨਹੀਂ ਹੁੰਦਾ, ਪਰ ਤੁਸੀਂ ਕੁਦਰਤੀ ਹੱਲ ਵੱਲ ਧਿਆਨ ਨਹੀਂ ਦਿੰਦੇ। ਕੁਦਰਤੀ ਪ੍ਰਣਾਲੀ ਜੋ ਪਰਮਾਤਮਾ ਨੇ ਤੁਹਾਨੂੰ ਦਿੱਤੀ ਹੈ, ਜਿਸ ਦੇ ਰਾਹੀਂ ਤੁਹਾਡਾ ਸਰੀਰ ਸਾਫ਼ ਹੋ ਜਾਂਦਾ ਹੈ, ਆਪਣੇ ਆਪ ਰੋਗਾਂ ਦਾ ਇਲਾਜ ਹੁੰਦਾ ਹੈ। ਫਿਰ ਮਹਾਤਮਾ ਸਾਰੇ ਚੇਲਿਆਂ ਨੂੰ ਕਹਿੰਦੇ ਕਿ ਹੁਣ ਮੇਰੀ ਗੱਲ ਧਿਆਨ ਦੇ ਨਾਲ ਸੁਣੋ। ਸਰੀਰ ਆਪਣੇ ਰੋਗਾਂ ਨੂੰ ਆਪਣੇ ਆਪ ਠੀਕ ਕਰ ਲਵੇਗਾ, ਪਰ ਸਮਝੋ ਕਿ ਤੁਹਾਨੂੰ ਇਸ ਦੇ ਲਈ ਕੀ ਕਰਨਾ ਹੈ। ਇਸ ਦੇ ਲਈ ਤੁਹਾਨੂੰ ਛੇ ਵਜੇ ਤੋਂ ਪਹਿਲਾਂ ਆਪਣੀ ਖੁਰਾਕ ਲੈਣੀ ਪਵੇਗੀ। ਸ਼ਾਮ ਜੇਕਰ ਤੁਸੀਂ ਸ਼ਾਮ ਛੇ ਵਜੇ ਤੋਂ ਪਹਿਲਾਂ ਡਿਨਰ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਰਾਤ ਨੌ ਵਜੇ ਤੋਂ ਰਾਤ ਦਸ ਵਜੇ ਤੱਕ ਡਿਨਰ ਕਰਦੇ ਹੋ। ਜਦੋਂ ਤੁਸੀਂ ਸੌਂ ਜਾਂਦੇ ਹੋ, ਤੁਹਾਡੇ ਕੋਲ ਲਗਭਗ ਤਿੰਨ ਘੰਟੇ ਦਾ ਸਮਾਂ ਹੁੰਦਾ ਹੈ ਅਤੇ ਇਸ ਤਿੰਨ ਘੰਟਿਆਂ ਦੇ ਵਿੱਚ ਜਦੋਂ ਤੁਸੀਂ ਕੋਈ ਵੀ ਹਲਕਾ ਭੋਜਨ ਖਾਂਦੇ ਹੋ, ਉਹ ਹੇਠਾਂ ਆਉਣਾ ਸ਼ੁਰੂ ਹੋ ਜਾਂਦਾ ਹੈ ਤੁਹਾਡਾ ਪੇਟ ਅਤੇ ਅੱਧਾ ਭੋਜਨ ਦੁਆਰਾ ਖਪਤ ਕੀਤਾ ਜਾਂਦਾ ਹੈ, ਇਹ ਵੀ ਹਜ਼ਮ ਹੋ ਜਾਂਦਾ ਹੈ। ਯਾਨੀ ਤੁਹਾਡੇ ਕੋਲ ਸੱਤ ਘੰਟੇ ਦਾ ਸਮਾਂ ਹੈ ਅਤੇ ਤੁਸੀਂ ਜੋ ਵੀ ਹਲਕਾ ਭੋਜਨ ਖਾਧਾ ਹੈ, ਉਹ ਤੁਹਾਡੇ ਪੇਟ ਤੋਂ ਹੇਠਾਂ ਜਾਣ ਲੱਗ ਜਾਂਦਾ ਹੈ ਅਤੇ ਅੱਧਾ ਭੋਜਨ ਠੀਕ ਤਰ੍ਹਾਂ ਹਜ਼ਮ ਹੋ ਜਾਂਦਾ ਹੈ। ਯਾਨੀ ਇਹ ਸੱਤਵਾਂ ਸਮਾਂ ਹੈ ਅਤੇ ਜੋ ਵੀ ਹਲਕਾ ਭੋਜਨ ਤੁਸੀਂ ਖਾਧਾ ਹੈ, ਉਹ ਸ਼ੁਰੂ ਹੋ ਜਾਂਦਾ ਹੈ ਤੁਹਾਡੇ ਢਿੱਡ ਤੋਂ ਹੇਠਾਂ ਅਤੇ ਇਸ ਦਾ ਅੱਧਾ ਹਿੱਸਾ ਭੋਜਨ ਸਹੀ ਤਰੀਕੇ ਨਾਲ ਪਚਦਾ ਹੈ। ਯਾਨੀ ਇਸ ਵਿੱਚ ਸੱਤ ਘੰਟੇ ਦਾ ਸਮਾਂ ਲੱਗਦਾ ਹੈ ਅਤੇ ਇਸ ਵਿੱਚ ਜੋ ਵੀ ਤੁਸੀਂ ਖਾਂਦੇ ਹੋ, ਜੇਕਰ ਤੁਸੀਂ ਹਲਕਾ ਭੋਜਨ ਖਾ ਲਿਆ ਤਾਂ ਉਹ ਤੁਹਾਡੇ ਪੇਟ ਦੇ ਵਿੱਚੋਂ ਹੇਠਾਂ ਜਾਣ ਲੱਗ ਜਾਂਦਾ ਹੈ ਅਤੇ ਅੱਧਾ ਹਿੱਸਾ ਠੀਕ ਤਰ੍ਹਾਂ ਪਚ ਜਾਂਦਾ ਹੈ। ਯਾਨੀ ਤੁਹਾਡੇ ਕੋਲ ਸੱਤ ਘੰਟੇ ਦਾ। ਜੇਕਰ ਤੁਸੀਂ ਰਾਤ ਦਾ ਖਾਣਾ ਅੱਠ ਵਜੇ ਖਾ ਲੈਂਦੇ ਹੋ, ਜਦੋਂ ਉਤਰਨਾ ਸ਼ੁਰੂ ਹੋ ਜਾਂਦਾ ਹੈ ਤਾਂ ਤੁਹਾਡਾ ਅੱਧਾ ਭੋਜਨ ਦਸ ਵਜੇ ਤੱਕ ਹਜ਼ਮ ਹੋ ਜਾਂਦਾ ਹੈ।
ਅਤੇ ਜੋ ਬਚਿਆ ਸੀ ਉਹ ਰਾਤ ਦੇ ਇੱਕ ਵਜੇ ਹਜ਼ਮ ਹੋ ਜਾਂਦਾ ਹੈ। ਇਹ ਇੱਕ ਵਜੇ ਤੱਕ ਹਜ਼ਮ ਹੋ ਜਾਂਦਾ ਹੈ। ਇੱਕ ਵਜੇ ਤੋਂ ਬਾਅਦ ਤੁਹਾਡੀ ਜੀਵਨ ਸ਼ਕਤੀ ਮੁਰੰਮਤ ਦਾ ਕੰਮ ਕਰੇਗੀ, ਇਹ ਕਰਨਾ ਸ਼ੁਰੂ ਕਰ ਦੇਵੇਗੀ। ਫਿਰ ਮਹਾਤਮਾ ਉਹਨਾਂ ਸਾਰੇ ਚੇਲਿਆਂ ਨੂੰ ਕਹਿੰਦੇ ਕਿ ਤੁਹਾਡੀ ਜੀਵਨ ਸ਼ਕਤੀ ਨੂੰ ਆਪਣਾ ਕੰਮ ਸਹੀ ਢੰਗ ਨਾਲ ਕਰਨਾ ਚਾਹੀਦਾ ਹੈ। ਇਸ ਲਈ ਤੁਸੀਂ ਦੋ ਤਰੀਕਿਆਂ ਨਾਲ ਕੰਮ ਕਰ ਸਕਦੇ ਹੋ, ਭੁੱਖੇ ਰਹਿ ਸਕਦੇ ਹੋ। ਮੈਂ ਤੁਹਾਨੂੰ ਵਰਤ ਰੱਖਣ ਲਈ ਨਹੀਂ ਕਹਿ ਰਿਹਾ, ਕਿਉਂਕਿ ਵਰਤ ਰੱਖਣਾ ਹਰ ਕਿਸੇ ਲਈ ਅਜਿਹਾ ਕਰਨਾ ਸੰਭਵ ਨਹੀਂ ਹੈ। ਤੁਹਾਨੂੰ ਦੱਸ ਦਿੰਦਾ ਹਾਂ ਕਿ ਇਸ ਨੂੰ ਅੱਧਾ ਵਰਤ ਕਿਹਾ ਜਾਂਦਾ ਹੈ ਜਾਂ ਇਸ ਨੂੰ ਮਾਰਗ ਵਰਤ ਵੀ ਕਿਹਾ ਜਾਂਦਾ ਹੈ। ਇਸ ਵਿੱਚ ਤੁਹਾਨੂੰ ਵਰਤ ਰੱਖਣਾ ਪੈਂਦਾ ਹੈ, ਤੁਹਾਨੂੰ ਕਰਨਾ ਪੈਂਦਾ ਹੈ ਜੋ ਕਿ ਸੋਲਾਂ ਘੰਟਿਆਂ ਦੇ ਲਈ ਤੇਜ਼, ਅਤੇ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਸ਼ੁਰੂ ਕਰ ਸਕਦੇ ਹੋ ਕਿ ਤੁਸੀਂ ਸ਼ਾਮ ਨੂੰ ਵਰਤ ਰੱਖੋ। ਜੋ ਭੋਜਨ ਤੁਸੀਂ ਸੱਤ ਵਜੇ ਕੀਤਾ ਸੀ, ਅਗਲੇ ਦਿਨ ਤੁਹਾਨੂੰ ਆਪਣਾ ਭੋਜਨ ਸ਼ਾਮ ਸੱਤ ਵਜੇ ਹੀ ਖਾਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਸੱਤ ਵਜੇ ਭੋਜਨ ਕਰਦੇ ਹੋ ਤਾਂ ਉਹ ਭੋਜਨ ਰਾਤ ਦੇ ਇੱਕ ਵਜੇ ਤੱਕ ਪਚ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੇ ਸਰੀਰ ਵਿੱਚ ਲਗਭਗ ਛੇ ਘੰਟੇ ਅਤੇ ਇਹਨਾਂ ਛੇ ਘੰਟਿਆਂ ਦੇ ਵਿੱਚ ਜੀਵਨ ਸ਼ਕਤੀ ਸਰੀਰ ਦੀ ਮੁਰੰਮਤ ਦਾ ਕੰਮ ਕਰਦੀ ਹੈ। ਰਾਤ ਦਾ ਖਾਣਾ ਸੱਤ ਵਜੇ ਖਾਓ ਅਤੇ ਫਿਰ ਸਵੇਰੇ ਸੱਤ ਵਜੇ ਰਾਤ ਦਾ ਖਾਣਾ ਅੱਠ ਵਜੇ ਤੱਕ ਖਾਓ ਅਤੇ ਹਰ ਕੋਈ ਇਸ ਨਿਯਮ ਨੂੰ ਅਪਣਾ ਸਕਦਾ ਹੈ। ਇਹ ਬਿਲਕੁਲ ਸਧਾਰਨ ਹੈ, ਪਰ ਜੇਕਰ ਤੁਸੀਂ ਅੱਠ ਤੋਂ ਨੌ ਜਾਂ ਦਸ ਵਜੇ ਖਾਣਾ ਖਾਂਦੇ ਹੋ ਤਾਂ ਤੁਹਾਨੂੰ ਆਪਣਾ ਇਹ ਨਿਯਮ ਬਦਲਣਾ ਚਾਹੀਦਾ ਹੈ ਅਤੇ ਸ਼ੁਰੂ ਕਰਨਾ ਚਾਹੀਦਾ ਹੈ ਸੱਤ ਤੋਂ ਅੱਠ ਵਜੇ ਖਾਣਾ ਖਾਣਾ, ਕਿਉਂਕਿ ਇਹ ਛੋਟਾ ਜਿਹਾ ਨਿਯਮ ਤੁਹਾਡੇ ਜੀਵਨ ਵਿੱਚ ਵੱਡੀ ਤਬਦੀਲੀ ਲਿਆਏਗਾ। ਬਾਕੀ ਸਭ ਗੱਲਾਂ ਬਾਅਦ ਵਿੱਚ ਆਉਣਗੀਆਂ, ਪਹਿਲਾਂ ਆਪਣੇ ਸਰੀਰ ਦਾ ਖਿਆਲ ਰੱਖੋ। ਜੇਕਰ ਤੁਸੀਂ ਇਸ ਨਿਯਮ ਤੋਂ ਹੋਰ ਵੀ ਲਾਭ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਦਰਤੀ ਪ੍ਰਣਾਲੀ ਨੂੰ ਠੀਕ ਕਰਨਾ ਚਾਹੀਦਾ ਹੈ। ਮਹਾਤਮਾ ਬੁੱਧ ਦੀ ਗੱਲ ਸੁਣ ਕੇ ਇੱਕ ਚੇਲਾ ਖੜ੍ਹਾ ਹੋ ਗਿਆ ਤੇ ਉਸ ਨੇ ਕਿਹਾ ਕਿ ਮਹਾਤਮਾ ਜੀ, ਮੇਰੇ ਮਨ ਦੇ ਵਿੱਚ ਦੋ ਸਵਾਲ ਪੈਦਾ ਹੋ ਰਹੇ ਹਨ, ਕਿਰਪਾ ਕਰਕੇ ਉਹਨਾਂ ਦਾ ਜਵਾਬ ਦਿਓ। ਕਿਹਾ, ਪੁੱਤਰ ਪੁੱਛੋ, ਤੇਰਾ ਕੀ ਸਵਾਲ ਹੈ? ਤਾਂ ਚੇਲੇ ਨੇ ਕਿਹਾ ਕਿ ਮਹਾਤਮਾ ਜੀ, ਜੇਕਰ ਸ਼ਾਮ ਨੂੰ ਸੱਤ ਵਜੇ ਭੋਜਨ ਹੁੰਦਾ ਹੈ, ਉਸ ਤੋਂ ਬਾਅਦ ਅਸੀਂ ਦਸ ਵਜੇ ਤੱਕ ਸੌਂ ਜਾਂਦੇ ਹਾਂ, ਤਾਂ ਭੁੱਖ ਲੱਗੇ ਤਾਂ ਕੀ ਕਰੀਏ? ਚੇਲੇ ਦੀ ਗੱਲ ਸੁਣ ਕੇ ਮਹਾਤਮਾ ਨੇ ਕਿਹਾ ਕਿ ਬੇਟਾ, ਇਸ ਦੇ ਲਈ ਤੁਹਾਨੂੰ ਪਹਿਲਾਂ ਸਾਡੇ ਸਰੀਰ ਨੂੰ ਸਮਝਣਾ ਹੋਵੇਗਾ। ਹਰ ਸੈੱਲ ਵਿੱਚ ਇੱਕ ਸਿਸਟਮ ਹੁੰਦਾ ਹੈ ਜੋ ਬਾਹਰੋਂ ਕੈਲੋਰੀ ਲੈਂਦਾ ਹੈ ਜੋ ਅਸੀਂ ਖਾਂਦੇ ਹਾਂ, ਇਸ ਤੋਂ ਊਰਜਾ ਪੈਦਾ ਹੁੰਦੀ ਹੈ ਅਤੇ ਸਾਡਾ ਸਰੀਰ ਵੀ ਇਸ ਉੱਤੇ ਚੱਲਦਾ ਹੈ। ਪਰ ਜੇਕਰ ਸੈੱਲ ਬਾਹਰੋਂ ਭੋਜਨ ਪ੍ਰਾਪਤ ਕਰਦੇ ਰਹਿਣ ਤਾਂ ਉਹ ਉਸ ਤੋਂ ਊਰਜਾ ਬਣਾਉਂਦੇ ਰਹਿੰਦੇ ਹਨ, ਪਰ ਜਦੋਂ ਤੁਸੀਂ ਕੁਝ ਸਮੇਂ ਲਈ ਨਹੀਂ ਖਾਂਦੇ ਤਾਂ ਸੈੱਲਾਂ ਨੂੰ ਭੋਜਨ ਮਿਲਦਾ ਹੈ।